ਸਤਿ ਸ਼੍ਰੀ ਅਕਾਲ ਦੋਸਤੋ, Current Report Channel ਅੱਜ ਮੌਜੂਦ ਹੈ ਗੁਰੂ ਅਮਰਦਾਸ ਪਬਲਿਕ ਸਕੂਲ ਦੇ ਐਨੂਅਲ ਪ੍ਰੋਗਰਾਮ ਦੇ ਵਿੱਚ ਮੱਕੜ ਕਲੋਨੀ ਦੇ ਵਿੱਚ। ਅਸੀਂ ਗੱਲਬਾਤ ਕਰਦੇ ਹਾਂ ਕਿ ਇਸ ਰਿਮੋਟ ਏਰੀਆ ਦੇ ਵਿੱਚ ਐਜੂਕੇਸ਼ਨ ਦਾ, ਵਿੱਦਿਆ ਦਾ ਚਾਨਣ ਕਰਨ ਵਾਸਤੇ ਤੇ ਬਹੁਤ ਵੱਡਾ ਉਪਰਾਲਾ ਕੀਤਾ। ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਜੀ, ਅਸੀਂ ਇਹ ਸਕੂਲ ਜਿਹੜਾ ਹੈ 2016 ਤੋਂ ਚਾਲੂ ਕੀਤਾ ਸੀ, ਆਰੰਭ ਕੀਤਾ ਸੀ ਤੇ ਇਸ ਸਕੂਲ 'ਚ ਅਸੀਂ ਦੇਖਿਆ ਕਿ ਵੀ ਇੱਥੇ ਬੱਚਿਆਂ 'ਚ ਟੈਲੈਂਟ ਬਹੁਤ ਹੈ। ਉਹ ਕਿਸੇ ਮਜਬੂਰੀ ਪਿੱਛੇ ਜਾਂ ਉਹਨਾਂ ਦੀ ਕੋਈ ਮਜਬੂਰੀ ਹੈ ਜਿਹੜੇ ਮਤਲਬ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ। ਅਸੀਂ ਗੁਰੂ ਅਮਰਦਾਸ ਪਬਲਿਕ ਸਕੂਲ ਇੱਕ ਇਹੋ ਜਿਹਾ ਉਪਰਾਲਾ ਲੈ ਕੇ ਆਏ ਹਾਂ ਕਿ ਅਸੀਂ ਉਹ ਤਬਕੇ ਦੇ ਬੱਚਿਆਂ ਨੂੰ ਵੀ ਉੱਚ ਸਿੱਖਿਆ ਜਿਹੜੀ CBSE ਦੀ ਹੁੰਦੀ ਹੈ, ਉੱਚ ਸਿੱਖਿਆ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਕਾਫੀ ਹੱਦ ਤੱਕ ਦੇਖਿਆ ਕਿ ਇੱਥੇ ਜਿਹੜੇ ਬੱਚੇ ਹੈਗੇ ਉਹ ਬਹੁਤ ਟੈਲੈਂਟਡ ਹੈ, ਉਹ ਕਰ ਸਕਦੇ ਹੈ ਇਸ ਚੀਜ਼ ਨੂੰ। ਇਸ ਸਾਲ 2019 ਵਿੱਚ ਅਸੀਂ ਜਿਹੜੀਆਂ ਵੀ ਬੇਟੀਆਂ ਨੇ, ਜਿਹੜੇ ਕਈ ਮੈਂ ਦੇਖਿਆ ਪੇਰੈਂਟਸ ਆਪਣੀ ਬੇਟੀਆਂ ਨੂੰ ਇੰਨਾ ਪੜ੍ਹਾਉਣਾ ਨਹੀਂ ਚਾਹੁੰਦੇ, ਤੇ ਉਹ ਜਿਹੜਾ ਹੈ ਉਹਨਾਂ ਨੂੰ ਅਸੀਂ 2019 ਵਿੱਚ 100 ਬੇਟੀਆਂ ਨੂੰ ਮੁਫਤ ਕਿਤਾਬਾਂ ਤੇ ਮੁਫਤ ਯੂਨੀਫਾਰਮ ਦੇਣ ਦਾ ਜਿਹੜੀ ਹੈ ਯੋਜਨਾ ਅਸੀਂ ਤਿਆਰ ਕੀਤੀ ਹੈ। ਇੱਥੇ ਜੀ ਸਾਡੇ ਭਰਾਵਾਂ ਤੋਂ ਵੀ ਵੱਧ ਢਿੱਲੋਂ ਸਾਹਿਬ, ਰਣਜੀਤ ਸਿੰਘ ਢਿੱਲੋਂ, ਸਰਦਾਰ ਰਣਜੀਤ ਸਿੰਘ ਢਿੱਲੋਂ ਸ਼ਖਸੀਅਤ ਪੰਜਾਬ ਦੀ ਹੈ ਜੀ। ਇੱਕ ਨਵਚੇਤਨਾ ਟੀਮ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਸੁਖਦੀਪ ਸਿੰਘ ਸੇਖੋਂ, ਉਹ ਵੀ ਸਾਡੇ ਵਿੱਚ ਮੌਜੂਦ ਸੀਗੇ। ਤੇ ਸਰਬਜੀਤ ਸਿੰਘ ਗਰਚਾ, ਸਾਡੇ ਕੌਂਸਲਰ ਸਾਹਿਬ ਜਸਪਾਲ ਸਿੰਘ, ਉਹ ਵੀ ਸਾਡੇ ਵਿੱਚ ਆਏ, ਸਾਨੂੰ ਮਾਣ ਬਖਸ਼ਿਆ।
ਬੱਚਿਆਂ ਨੇ ਬਹੁਤ ਹੀ ਉਤਸ਼ਾਹ ਨਾਲ ਅੱਜ ਫੰਕਸ਼ਨ ਮਨਾਇਆ ਹੈ, ਜਿਹਦੇ ਵਿੱਚ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਮੁਹਿੰਮ ਸਭ ਤੋਂ ਉੱਪਰ ਲਿੱਤਾ ਹੈ। ਫਿਰ ਅਸੀਂ ਵਰਿੱਧ ਆਸ਼ਰਮ ਨੂੰ ਵੀ ਉੱਪਰ ਲੈ ਕੇ ਆਏ ਕਿ ਬੱਚੇ ਕਹਿੰਦੇ ਨੇ ਕਿ ਵਰਿੱਧ ਆਸ਼ਰਮ ਪੇਰੈਂਟਸ ਨੂੰ ਜਿਹੜੇ ਛੋੜ ਆਉਂਦੇ ਨੇ, ਅਨਾਥ ਆਸ਼ਰਮ ਔਰ ਵਰਿੱਧ ਆਸ਼ਰਮ ਬੰਦ ਹੋਣੇ ਚਾਹੀਦੇ ਨੇ।
ਜੇ ਕੋਈ ਅਨਾਥ ਨੂੰ ਮਾਂ-ਬਾਪ ਮਿਲ ਜਾਣ ਔਰ ਮਾਂ-ਬਾਪ ਨੂੰ ਕੋਈ ਬੱਚਾ ਮਿਲ ਜਾਏ, ਤੇ ਮੇਰੇ ਖਿਆਲ ਵਿੱਚ ਕੋਈ ਅਨਾਥ ਆਸ਼ਰਮ ਨਹੀਂ ਬਣੇਗਾ ਇਸ ਵਰਲਡ ਵਿੱਚ ਔਰ ਨਾ ਹੀ ਕੋਈ ਵਰਿੱਧ ਆਸ਼ਰਮ ਬਣੇਗਾ ਇਸ ਵਰਲਡ ਵਿੱਚ। ਔਰ ਬਾਕੀ ਸਾਡੇ ਛੋਟੇ ਬੱਚੇ, ਇੱਥੇ ਅਸੀਂ ਪੂਰਾ CBSE pattern ਦਿੰਦੇ ਹਾਂ। ਪੰਜਾਬ ਬੋਰਡ ਸਾਡਾ ਸਕੂਲ ਹੈ, ਬਟ ਅਸੀਂ CBSE ਦੇ ਪੈਟਰਨ ਨਾਲ ਚਲਾਉਂਦੇ ਹਾਂ ਔਰ ਬੱਚਿਆਂ ਨੂੰ ਇੰਗਲਿਸ਼ ਮੀਡੀਅਮ ਦੀ ਸਾਰੀ ਪੜ੍ਹਾਈ ਦਿੱਤੀ ਜਾਂਦੀ ਹੈ। ਤੁਹਾਨੂੰ ਪਤਾ ਹੈ ਕਿ ਇੱਥੇ ਲੇਬਰ ਕਲਾਸ ਦੇ ਹੋਣ ਕਰਕੇ ਇੱਥੇ ਲੋਕਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਬਟ they are capable. ਜੇ ਤੁਸੀਂ ਅੱਜ ਫੰਕਸ਼ਨ ਦੇਖਦੇ ਤੇ ਪ੍ਰੋਪਰ ਬੱਚਿਆਂ ਨੇ ਪੂਰਾ ਇੰਗਲਿਸ਼ ਵਿੱਚ ਹੀ ਇਹਨੂੰ ਮੈਨੇਜ ਕੀਤਾ।
ਮੈਡਮ ਭਾਵੁਕ ਹੋ ਗਏ ਸੀ ਇੱਕ ਪ੍ਰੋਗਰਾਮ ਦੇਖ ਕੇ, ਕੀ ਕਹਿਣਾ ਚਾਹੁੰਦੇ ਹੋ, ਕੀ ਫੀਲ ਕਰ ਰਹੇ ਸੀ ਤੁਸੀਂ?
ਮੈਂ ਭਾਵੁਕ ਇਸ ਕਰਕੇ ਹੋਈ ਸੀ ਕਿ ਫੰਕਸ਼ਨ ਵਾਕਈ ਮੇਰੀ ਉਮੀਦਾਂ ਤੋਂ ਬਹੁਤ ਉੱਪਰ, ਬਹੁਤ ਹੀ ਅੱਛਾ ਹੋਇਆ। ਪੇਰੈਂਟਸ ਦਾ ਰਿਸਪੌਂਸ ਮੈਨੂੰ ਬਹੁਤ ਅੱਛਾ ਮਿਲਿਆ। ਮੇਰੇ ਸਟਾਫ ਦੀ ਪੂਰੀ ਪੂਰੀ ਮਿਹਨਤ ਮੇਰੇ ਨਾਲ ਸੀ, ਉਹ ਦੇਖ ਕੇ ਮੈਂ ਥੋੜ੍ਹਾ ਭਾਵੁਕ ਹੋ ਗਈ ਸੀ। ਤੇ ਅਦਰਵਾਈਜ਼ ਸਾਰੇ ਪੇਰੈਂਟਸ ਮੈਨੂੰ ਬਾਰ-ਬਾਰ ਇਹੀ ਕਹਿ ਰਹੇ ਸੀ ਕਿ ਮੈਮ, ਫੰਕਸ਼ਨ is awesome, ਬਹੁਤ ਅੱਛਾ, ਅਸੀਂ ਇਸ ਢੰਡਾਰੀ ਵਿੱਚ ਇਹੋ ਜਿਹਾ ਫੰਕਸ਼ਨ ਨਹੀਂ ਦੇਖਿਆ। ਤੇ ਪੇਰੈਂਟਸ ਦੀ ਗੱਲ ਜਦ ਅਸੀਂ ਇਹ ਸੁਣਦੇ ਆ ਤੇ ਆਪਣੇ ਆਪ ਮਨ ਭਾਵੁਕ ਹੋ ਜਾਂਦਾ ਹੈ।
ਜੀ।
ਪਟਨੇ ਦੀਆਂ ਗਲੀਆਂ ਵੀ ਖੁਸ਼ ਰਹਿਣ ਲੱਗ ਪਈਆਂ ਨੇ, ਪਟਨੇ ਦੀਆਂ ਗਲੀਆਂ ਵੀ ਖੁਸ਼ ਰਹਿਣ ਲੱਗ ਪਈਆਂ ਨੇ, ਸਾਡਾ ਪ੍ਰੀਤਮ ਆ ਗਿਆ ਏ, ਇਹ ਸਭ ਕਹਿਣ ਲੱਗ ਗਈਆਂ ਨੇ। ਪਟਨੇ ਦੀਆਂ ਹਵਾਵਾਂ ਨੇ ਘਰ ਘਰ ਜਾ ਹੋਕਾ ਦਿੱਤਾ ਏ, ਮਾਂ ਗੁਜਰੀ ਦੇ ਵਿਹੜੇ ਵਿੱਚ ਅੱਜ ਜਨਮ ਗੁਰਾਂ ਨੇ ਲਿੱਤਾ ਏ, ਮਾਂ ਗੁਜਰੀ ਦੇ ਵਿਹੜੇ ਵਿੱਚ ਅੱਜ ਜਨਮ ਗੁਰਾਂ ਨੇ ਲਿੱਤਾ ਏ।
ਜੋਰੋ ਜੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਦੀਆਂ, ਜੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਦੀਆਂ, ਜੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਦੀਆਂ, ਜੋਰ। ਜਿਹੜਾ ਕਿਉਂ ਛੇਤੀ ਛੇਤੀ ਭੱਜ ਲੱਗ ਭੱਜਿਆ ਜਾਵੇ, ਰੇਸ਼ਮੀ ਗਰਾਰੇ ਵਰਗੇ ਬੱਕਰੇ ਬੱਲੇ ਰੇਸ਼ਮੀ ਗਰਾਰੇ ਵਰਗੇ, ਬੱਕਰੇ ਬੁਲਾਉਂਦਾ ਆਵੇ ਨੀ ਰੇਸ਼ਮੀ ਗਰਾਰੇ।
हमारे स्कूल से बहुत कुछ मिला है, जो जो मैं नहीं सोचा था कि मेरे साथ ऐसा होगा, मैं इसी स्कूल का सीनियर बनूंगा, हेड बॉय बनूंगा। सर मुझे उम्मीद भी नहीं था किसी स्कूल से भी, या मैं किसी में नहीं बना था। आज हमारे प्रिंसिपल मैम ने हमारे को इस मुकाम पे पहुंचाया है, उसके लिए मैं मैम के लिए शुक्रिया करता हूँ।